ਸਤਿ ਸ਼੍ਰੀ ਅਕਾਲ ਜੀ, Myself Doctor Narinderpal Singh, Future Point Muktsar ਦੇ ਪਲੇਟਫਾਰਮ ਤੋਂ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਦੀ ਕਲਾਸ ਹੈ ਜਿਹੜੀ ਵਿਸ਼ੇਸ਼ ਤੌਰ ਤੇ ਪੀਐਸ ਟੈਟ ਦੇ ਵਿਦਿਆਰਥੀਆਂ ਲਈ, ਜਿਹੜੇ ਵਿਦਿਆਰਥੀ ਪੀਐਸ ਟੈਟ ਦੀ ਤਿਆਰੀ ਕਰ ਰਹੇ ਆ ਤੇ ਜਿਹੜੇ ਵਿਦਿਆਰਥੀ ਆਉਣ ਵਾਲੇ ਪੇਪਰ ਦੇ ਵਿੱਚ ਅਪੀਅਰ ਹੋਣਾ ਚਾਹੁੰਦੇ ਆ, ਉਹਨਾਂ ਵਿਦਿਆਰਥੀਆਂ ਲਈ ਇਹ ਬਹੁਤ ਇੰਪੋਰਟੈਂਟ ਕਲਾਸ ਹੈ ਜੀ। ਪੀਐਸ ਟੈਟ ਦੀ ਕਲਾਸ ਆਪਣੀ। ਇਸ ਕਲਾਸ ਦੇ ਵਿੱਚ ਆਪਾਂ ਜਿਹੜਾ ਹੈਗਾ ਸਾਈਕੋਲੋਜੀ ਤੇ ਚਰਚਾ ਕਰਾਂਗੇ। ਮਨੋਵਿਗਿਆਨ ਇੱਕ ਐਸਾ ਸਬਜੈਕਟ ਹੈ ਜਿਹਦੇ ਵਿੱਚੋਂ ਸਾਨੂੰ ਘੱਟੋ ਘੱਟ ਵੀ ਤੀਹ ਨੰਬਰ ਦਾ ਪੇਪਰ ਮਿਲੂ, ਤੇ ਆਪਾਂ ਅੱਜ ਦੀ ਕਲਾਸ ਦੇ ਵਿੱਚ ਇਹੀ ਚੀਜ਼ ਡਿਸਕਸ ਕਰਨੀ ਹੈ ਕਿ ਅਸੀਂ ਤੀਹ ਨੰਬਰ ਦੇ ਵਿੱਚੋਂ ਵੱਧ ਤੋਂ ਵੱਧ ਸਕੋਰ ਕਿਵੇਂ ਅਚੀਵ ਕਰ ਸਕਦੇ ਹਾਂ। ਮੈਂ ਤੁਹਾਨੂੰ ਦੱਸ ਦਿਆਂ ਲੈਵਲ ਕਿੱਥੇ ਜੇ ਖੜ ਜਾਂਦਾ ਹੁੰਦਾ ਕਿ ਜੇ ਤੁਸੀਂ ਵਧੀਆ ਢੰਗ ਨਾਲ ਤਿਆਰੀ ਕਰ ਰਹੇ ਹੋ ਤਾਂ ਤੁਸੀਂ ਇਹ ਮੰਨ ਕੇ ਚੱਲੋ ਵੀ ਤੁਸੀਂ ਸਤਾਈ ਨੰਬਰ ਤੱਕ ਬਹੁਤ ਵਧੀਆ ਸਕੋਰ ਹਾਸਲ ਕਰ ਰਹੇ ਹੋ। ਦੇਖੋ, ਜੇ ਤੁਹਾਡਾ ਪੱਚੀ ਪਲੱਸ ਸਕੋਰ ਹੈ ਨਾ, ਤਾਂ ਇਹ ਮੰਨ ਕੇ ਚੱਲੋ ਵੀ ਤੁਹਾਡੇ ਟੈਟ ਪਾਸ ਕਰਨ ਦੇ ਥੋੜੇ ਜਿਹੇ ਨੰਬਰ ਵੱਧ ਚੁੱਕੇ ਹੈ, ਚਾਂਸਸ ਜ਼ਿਆਦਾ ਹੈ। ਇਹ ਜਿਹੜੀ ਸਟ੍ਰੈਟਜੀ ਆਪਾਂ ਵੀਡੀਓ ਦੇ ਲਾਸਟ ਤੇ ਵੀ ਇੱਕ ਵਾਰੀ ਡਿਸਕਸ ਕਰਾਂਗੇ। ਹੁਣ ਆਪਾਂ ਕਲਾਸ ਸਟਾਰਟ ਕਰਦੇ ਹਾਂ। ਕਲਾਸ ਦੇ ਵਿੱਚ ਅੱਜ ਜਿਹੜਾ ਸਾਡਾ ਪਹਿਲਾ ਸੈੱਟ ਲੈ ਕੇ ਆਏ ਹਾਂ ਅਸੀਂ, ਆਪਾਂ ਇੱਕ ਟੈਸਟ ਸੀਰੀਜ਼ ਸ਼ੁਰੂ ਕਰਦੇ ਹਾਂ ਜਿਹਦੇ ਵਿੱਚ ਅਸੀਂ ਕਲਾਸ ਦੇ ਵਿੱਚ ਡੇਲੀ ਇੱਕ ਤੋਂ ਤੀਹ ਤੱਕ ਕੁਐਸਚਨ ਸੋਲਵ ਕਰਿਆ ਕਰਾਂਗੇ। ਇੱਕ ਕਲਾਸ ਸਾਡੀ ਜਿਹੜੀ ਹੈਗੀ ਹੈ ਇੱਕ ਤੋਂ ਤੀਹ ਕੁਐਸਚਨਾਂ ਤੱਕ ਦੀ ਹੋਇਆ ਕਰੂਗੀ। ਬੜੇ ਸੌਖੇ ਲੈਵਲ ਦੇ ਵੀ ਹੋਣਗੇ, ਔਖੇ ਲੈਵਲ ਦੇ ਵੀ ਹੋਣਗੇ, ਪੁਰਾਣੇ ਪੇਪਰਾਂ ਦੇ ਕੁਐਸਚਨ ਵੀ ਹੋਣਗੇ ਐਂਡ then ਕੁਝ ਨਵੇਂ ਕੁਐਸਚਨ ਵੀ ਹੋਣਗੇ। ਜਿਹੜੇ ਵਿਦਿਆਰਥੀ ਚੈਨਲ ਤੇ ਪਹਿਲੀ ਵਾਰ ਆਏ ਆ ਜਾਂ ਜਿਹੜੇ ਵਿਦਿਆਰਥੀਆਂ ਨੇ ਪਹਿਲਾਂ ਕਦੇ ਚੈਨਲ ਤੇ ਵੀਡੀਓ ਨਹੀਂ ਦੇਖਿਆ ਜਾਂ ਸਾਡੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਵਿਦਿਆਰਥੀਆਂ ਨੂੰ ਮੇਰੀ ਛੋਟੀ ਜਿਹੀ ਰਿਕੁਐਸਟ ਹੈ, ਵੀਡੀਓ ਨੂੰ ਰੋਕ ਕੇ ਇੱਕ ਵਾਰੀ ਨੋਟਬੁੱਕ ਜ਼ਰੂਰ ਆਪਦੇ ਕੋਲੇ ਲਿਆਓ, ਕਾਪੀ ਪੈਨ ਜ਼ਰੂਰ ਤੁਹਾਡੇ ਹੱਥ 'ਚ ਹੋਣਾ ਚਾਹੀਦਾ। ਹਜੇ ਵੀਡੀਓ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕਰਨਾ, ਮਤਲਬ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਨਾ, ਵੀਡੀਓ ਲਾਈਕ ਨਹੀਂ ਕਰਨੀ, ਜਿੰਨਾ ਚਿਰ ਵੀਡੀਓ ਤੁਹਾਡੇ ਲੈਵਲ ਤੇ ਤੁਹਾਨੂੰ ਨਹੀਂ ਸਮਝਾਉਂਦਾ ਸੀ ਜਾਂ ਸਾਡਾ ਚੈਨਲ ਤੁਹਾਨੂੰ ਤੁਹਾਡੇ ਪੱਧਰ ਤੇ ਆ ਕੇ, ਤੁਹਾਡੇ ਲੈਵਲ ਤੇ ਆ ਕੇ ਨਹੀਂ ਪੜ੍ਹਾਉਂਦਾ, ਸਾਨੂੰ ਓਨਾ ਚਿਰ ਸਬਸਕ੍ਰਾਈਬ ਨਹੀਂ ਕਰਨਾ। ਮੋਸਟਲੀ ਇਸ ਚੀਜ਼ ਦਾ ਧਿਆਨ ਦਿਓ, ਤੁਹਾਡੇ ਲੈਵਲ ਤੇ ਕੌਣ ਪੜ੍ਹਾ ਰਿਹਾ ਹੈ। ਜੇ ਤੁਹਾਨੂੰ ਸਮਝ ਆ ਰਹੀ ਹੈ ਫਿਰ ਤੁਸੀਂ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰੋ, ਫਿਰ ਇਹਨੂੰ ਸ਼ੇਅਰ ਵੀ ਕਰੋ, ਫਿਰ ਫਾਇਦਾ ਹੈ। ਸੋ ਪਿਆਰੇ ਬੱਚਿਓ, ਆਪਾਂ ਬਿਨਾਂ ਮਨੋਰਥ ਤੋਂ ਇੱਕ ਚੀਜ਼ ਨੂੰ ਲੈ ਕੇ ਨਿਕਲਦੇ ਹਾਂ। ਸਾਡਾ ਮਨੋਰਥ ਸਿਰਫ ਇੱਕ ਹੈ ਕਿ ਤੁਹਾਡਾ ਟੈਟ ਕਲੀਅਰ ਹੋਣਾ ਬਹੁਤ ਜ਼ਰੂਰੀ ਹੈ। ਟੈਟ ਕਲੀਅਰ ਕਰੋ, ਮਾਸਟਰ ਕੇਡਰ ਦੀ ਜਿਹੜੀ ਭਰਤੀ ਹੈ ਉਹਦੇ ਵਿੱਚ ਸ਼ਾਮਲ ਹੋ ਤੇ ਨੌਕਰੀ ਪ੍ਰਾਪਤ ਕਰੋ। ਲਓ ਜੀ, ਫਸਟ ਕੁਐਸਚਨ ਹੈ, ਵੀਡੀਓ ਨੂੰ ਰੋਕ ਕੇ ਤੁਸੀਂ ਆਪਣੀ ਕਾਪੀ ਤੇ ਇਸ ਦਾ ਆਨਸਰ ਦੇਣਾ ਹੈ। ਸਾਰੇ ਵਿਦਿਆਰਥੀ ਆਵਦੀ ਕਾਪੀ ਦੇ ਉੱਤੇ ਇੱਕ ਤੋਂ ਲੈ ਕੇ ਤੀਹ ਤੱਕ ਨੰਬਰ ਪਾ ਲਓ।
ਇੱਕ ਦੇ ਸਾਹਮਣੇ ਆਨਸਰ ਦੇਣਾ। ਜੇ ਤੁਹਾਨੂੰ ਇਸ ਦਾ ਆਨਸਰ A ਲੱਗਦਾ ਤਾਂ ਤੁਸੀਂ A ਲਿਖ ਲਓ, B ਲੱਗਦਾ ਤਾਂ B ਲਿਖ ਲਓ, C ਲੱਗਦਾ ਤਾਂ C ਲਿਖ ਲਓ, D ਲੱਗਦਾ ਤਾਂ D ਲਿਖ ਲਓ। ਜੋ ਤੁਹਾਨੂੰ ਇਹਦਾ ਆਨਸਰ ਲੱਗਦਾ ਉਹ ਆਨਸਰ ਲਿਖ ਲਓ। ਆਨਸਰ ਵੀਡੀਓ ਰੋਕ ਕੇ ਲਿਖੋ। ਸੋ ਇਹਦਾ ਆਨਸਰ ਕੀ ਹੈ? ਸਵਾਲ ਨੂੰ ਸਮਝੀਏ ਪਹਿਲਾਂ ਕਿ ਮਾਨਸਿਕ ਯੋਗਤਾ ਦਾ ਮਾਪਣ ਦੇ ਲਈ ਸਭ ਤੋਂ ਪਹਿਲਾ ਟੈਸਟ ਕਿਸ ਨੇ ਬਣਾਇਆ ਸੀ? ਮਾਨਸਿਕ ਯੋਗਤਾ ਨੂੰ ਮਾਪਣ ਦੇ ਲਈ ਰਾਜੇ ਸਭ ਤੋਂ ਪਹਿਲਾ ਟੈਸਟ ਜਿਹੜਾ ਬਣਾਇਆ ਸੀਗਾ, ਜਿਹਨੂੰ ਅਸੀਂ ਬੋਲ ਦਿੰਦੇ ਹਾਂ ਮੈਂਟਲ ਐਬਿਲਿਟੀ ਜਿਹੜੀ ਸਾਡੀ ਹੈਗੀ ਹੈ, ਇਹਨੂੰ ਮਾਪਣ ਦੇ ਲਈ ਜਿਹੜਾ ਸਾਡਾ ਸਭ ਤੋਂ ਪਹਿਲਾ ਟੈਸਟ ਬਣਿਆ ਸੀ, ਉਹ ਬਣਾਇਆ ਸੀਗਾ ਜੀ ਐਲਫਰਡ ਬਿਨੇ ਨੇ। ਕਿਹਨੇ ਬਣਾਇਆ ਸੀਗਾ ਜੀ? ਐਲਫਰਡ ਬਿਨੇ ਨੇ। ਇਹਨਾਂ ਨੇ ਪਹਿਲਾ ਬੁੱਧੀ ਪ੍ਰੀਖਣ ਕੀਤਾ ਸੀ ਸੰਨ ਉੱਨੀ ਸੌ ਚਾਰ ਦੇ ਵਿੱਚ। ਕਦੋਂ ਕੀਤਾ ਸੀਗਾ ਜੀ? ਸੰਨ ਉੱਨੀ ਸੌ ਚਾਰ ਦੇ ਵਿੱਚ ਫਸਟ ਇਹਨਾਂ ਨੇ ਇੰਟੈਲੀਜੈਂਸ ਟੈਸਟ ਤਿਆਰ ਕੀਤਾ ਸੀ। ਨੈਕਸਟ ਕੁਐਸਚਨ ਤੇ ਚੱਲੀਏ ਜੀ। ਨੈਕਸਟ ਕੁਐਸਚਨ ਹੈ ਜੀ, ਵੀਹਵੀਂ ਸਦੀ ਨੂੰ ਬੱਚੇ ਦੀ ਸਦੀ ਕਿਸ ਮਨੋਵਿਗਿਆਨੀ ਨੇ ਕਿਹਾ? ਦੇਖੋ ਜੀ, ਮੇਰੀ ਗੱਲ ਧਿਆਨ ਨਾਲ ਸਮਝੋ ਵੀਰੇ, ਕਾਪੀਆਂ ਲਾ ਲਓ, ਪੇਜ ਖੋਲ੍ਹਿਆ ਕਰੋ। ਜਦੋਂ ਕਿਸੇ ਦੀ ਕਹੀ ਵੀ ਗੱਲ ਆ ਜੇ, ਕੋਟੇਸ਼ਨ ਇੱਕ ਪੇਪਰ ਦੇ ਵਿੱਚ ਪੱਕੀ ਹੈ ਜੀ, ਸੌ ਪਰਸੈਂਟ ਤੁਹਾਨੂੰ ਕਿਸੇ ਨਾ ਕਿਸੇ ਦੀ ਕਹੀ ਗੱਲ ਪੁੱਛੀ ਜਾਊਗੀ। ਤੇ ਵਿਦਿਆਰਥੀ ਮੇਰੇ ਤਜਰਬੇ ਅਨੁਸਾਰ ਇਹ ਕਹਿੰਦਾ ਹੁੰਦਾ, ਸਰ ਕੋਟੇਸ਼ਨਾਂ ਦੇ ਦਿਓ, ਬਾਕੀ ਤਾਂ ਮੇਰੀ ਤਿਆਰੀ ਹੈ। ਬੇਟਾ ਕੋਟੇਸ਼ਨਾਂ ਕਿਵੇਂ ਬਣਦੀਆਂ? ਕਾਪੀ ਦਾ ਪੇਜ ਲੈ ਲਓ, ਉਸ ਤੇ ਲਿਖ ਲਓ ਕੋਟੇਸ਼ਨਸ। ਜਿਹੜੀ ਕੋਟੇਸ਼ਨ ਆ ਗਈ ਉਹ ਉਸੇ ਪੇਜ ਤੇ ਲਿਖੀ ਚੱਲੋ। ਜੇ ਪੇਜ ਭਰ ਰਿਹਾ ਤਾਂ ਕੰਟੀਨਿਊ ਅੱਗੇ ਚੱਲਦੇ ਰਹੋ। ਤੁਸੀਂ ਖੁਦ ਦੇਖੋਗੇ ਤੁਹਾਡੀਆਂ ਕੋਟੇਸ਼ਨਾਂ ਲਿਖੀਆਂ ਦੇ ਵਿੱਚੋਂ ਹੀ ਪੇਪਰ 'ਚ ਕੋਟੇਸ਼ਨ ਆਊਗੀ। ਇਹ ਕਹਿੰਦਾ ਜੀ, ਵੀਹਵੀਂ ਸਦੀ ਨੂੰ ਬੱਚੇ ਦੀ ਸਦੀ ਕਿਸ ਮਨੋਵਿਗਿਆਨੀ ਨੇ ਕਿਹਾ? ਤਾਂ ਇਸ ਕਿਹਾ ਸੀ ਐਡਲਰ ਨੇ। ਕਿਸ ਨੇ ਕਿਹਾ ਸੀ? ਐਡਲਰ ਨੇ ਕਿਹਾ ਸੀ। ਸਾਡੇ ਕੋਲ ਦੋ ਕੁਐਸਚਨ ਹੋ ਗਏ ਆ ਜੀ। ਇਹਨਾਂ ਦਾ ਆਨਸਰ ਜੇ ਤੁਸੀਂ ਮੰਨਿਆ ਵੀ ਜਿਵੇਂ ਪਹਿਲੇ ਦਾ ਆਨਸਰ ਡੀ ਸੀ ਤੇ ਆਪਣੀ ਕਾਪੀ ਤੇ ਇਦਾਂ ਡੀ ਲਿਖ ਲਓ, ਦੂਜੇ ਦਾ ਆਨਸਰ ਤੁਹਾਡੇ ਕੋਲੇ ਸੀ ਸੀ ਤਾਂ ਸੀ ਲਿਖ ਲਓ। ਇਹ ਅਖੀਰ ਤੇ ਤੁਸੀਂ ਮੈਨੂੰ ਕਮੈਂਟ 'ਚ ਦੱਸਣਾ ਹੈ ਕਿ ਸਰ ਸਾਡੇ ਅੱਜ ਦੇ ਟੈਸਟ ਦੇ ਵਿੱਚੋਂ ਇੰਨੇ ਸਵਾਲ ਸਹੀ ਹੋਏ ਹੈ। ਬੇਟੇ ਇਹ ਟੈਸਟ ਵੀ ਮੈਂ ਤੁਹਾਨੂੰ ਪੀਡੀਐਫ ਰੂਪ 'ਚ ਵੀ ਸ਼ੇਅਰ ਕਰ ਦੂੰਗਾ, ਕੋਈ ਗੱਲ ਨਹੀਂ, ਬਟ ਤੁਸੀਂ ਮਿਹਨਤ ਕਰਨ ਦੀ ਕੋਸ਼ਿਸ਼ ਕਰੋ, ਅਸੀਂ ਤੁਹਾਡੇ ਨਾਲ ਆ। ਬੱਚੇ ਦੀਆਂ ਕਮਜ਼ੋਰੀਆਂ ਦਾ ਪਤਾ ਕਰਨਾ ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ। ਹਰ ਇੱਕ ਫੀਲਡ ਨੂੰ ਟੱਚ ਕਰਕੇ ਕੁਐਸਚਨ ਬਣਾਏ ਆ ਆਪਾਂ। ਕਹਿੰਦਾ ਬੱਚੇ ਦੀਆਂ ਕਮਜ਼ੋਰੀਆਂ ਦਾ ਪਤਾ ਕਰਨਾ ਮਤਲਬ ਉਹਦੀਆਂ ਕਮੀਆਂ ਦਾ ਪਤਾ ਕਰਨਾ, ਤੇ ਉਹਦੇ ਲਈ ਜਿਹੜਾ ਮੈਥਡ ਵਰਤਿਆ ਜਾਂਦਾ ਹੈ ਉਹਨੂੰ ਕੀ ਕਿਹਾ ਜਾਂਦਾ? ਕਹਿੰਦਾ ਜੀ ਸਰਵੇ ਮੈਥਡ ਹੈ, ਇਤਿਹਾਸਿਕ ਖੋਜ ਵਿਧੀ ਹੈ, ਨਿਦਾਨਾਤਮਕ ਵਿਧੀ ਹੈ ਜਾਂ ਉਪਰੋਕਤ ਸਾਰੀਆਂ। ਦੇਖੋ ਜੇ ਅਸੀਂ ਬੱਚੇ ਦੀ ਕਮੀ ਲੱਭਣੀ ਹੈ ਨਾ ਜੀ, ਬੱਚੇ ਦੇ ਵਿੱਚ ਕੀ ਕਮੀ ਹੈ ਬਈ, ਜਾਂ ਉਹਦੀ ਪੜ੍ਹਾਈ ਦੇ ਵਿੱਚ ਹੈ ਜਾਂ ਕੋਈ ਪ੍ਰੋਬਲਮ ਚੱਲ ਰਹੀ ਹੈ ਉਹਨੂੰ, ਜੋ ਵੀ, ਉਹ ਸਾਰੇ ਦੀ ਸਾਰੀ ਅਸੀਂ ਲੱਭਦੇ ਹਾਂ ਨਿਦਾਨਾਤਮਕ ਨਾਲ। ਕਾਹਦੇ ਨਾਲ ਲੱਭਦੇ ਹਾਂ ਜੀ? ਨਿਦਾਨਾਤਮਕ ਨਾਲ। ਇਹਨੂੰ ਬੋਲ ਦਿੰਦੇ ਆ ਡਾਇਗਨੋਸਟਿਕ ਮੈਥਡ। ਠੀਕ ਹੈ ਜੀ, ਡਾਇਗਨੋਸਟਿਕ ਮੈਥਡ। ਜਿਵੇਂ ਇੱਕ ਡਾਕਟਰ ਤੁਹਾਡੇ ਡਾਇਗਨੋਸ ਕਰਦਾ ਹੈ, ਠੀਕ ਹੈ, ਉਹ ਸੇਮ ਮੈਥਡ ਇੱਥੇ ਹੈ। ਟੀਚਰ ਵੀ ਬੱਚੇ ਦਾ ਡਾਇਗਨੋਸ ਕਰਦਾ ਹੈ ਤੇ ਉਹਦੀ ਕਮੀ ਲੱਭਦਾ ਹੈ। ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਕਹਿੰਦਾ ਮਨੋਵਿਗਿਆਨ ਨੂੰ ਆਰੰਭ ਵਿੱਚ ਕੀ ਕਿਹਾ ਜਾਂਦਾ ਸੀ? ਦੇਖੋ ਜੀ, ਇਹ ਉਹ ਗੱਲ ਕੁਐਸਚਨ ਆ ਗਿਆ ਕਿ ਜਿਹੜਾ ਸਾਡਾ ਸਾਈਕੋਲੋਜੀ ਸ਼ਬਦ ਬਣਿਆ ਸੀ, ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਸਾਈਕੋਲੋਜੀ ਸ਼ਬਦ ਕਿੱਥੋਂ ਨਿਕਲਿਆ ਸੀਗਾ ਜੀ, ਇਹ ਲੈਟਿਨ ਭਾਸ਼ਾ ਦੇ ਸ਼ਬਦ ਤੋਂ ਨਿਕਲਿਆ ਸੀਗਾ। ਇੱਕ ਦਾ ਮਤਲਬ ਸੀ ਸਾਈਕੋ, ਇੱਕ ਦਾ ਮਤਲਬ ਸੀ ਲੋਗਸ, ਤੇ ਇਹਨੂੰ ਕਿਹਾ ਸੀ ਅਸੀਂ ਜੀ ਆਤਮਾ ਸੰਬੰਧੀ ਗੱਲਬਾਤ। ਤਾਂ ਇਹ ਕਹਿੰਦਾ ਜੀ ਇਹ ਪਹਿਲੀ ਸਟੱਡੀ ਸੀਗੀ ਸਾਡੀ। ਤਾਂ ਮਨੋਵਿਗਿਆਨ ਦੇ ਆਰੰਭ ਵਿੱਚ ਕਿਹੜੀ ਸਟੱਡੀ ਹੋਈ ਹੈ? ਤਾਂ ਸਭ ਤੋਂ ਪਹਿਲੀ ਸਟੱਡੀ ਆਤਮਾ ਦੀ ਹੁੰਦੀ ਹੈ। ਆ ਸੈਕਿੰਡ ਅਧਿਐਨ ਸੀਗਾ ਸਾਡਾ, ਆ ਥਰਡ ਅਧਿਐਨ ਸੀਗਾ ਵਿਵਹਾਰ ਦਾ, ਸੌਰੀ ਚੇਤਨਾ ਦਾ, ਤੇ ਆਹ ਵਾਲਾ ਜਿਹੜਾ ਹੈਗਾ ਸਾਡਾ ਚੌਥਾ ਅਧਿਐਨ, ਜਿਹਨੂੰ ਅਸੀਂ ਕਹਿ ਦਿੰਦੇ ਆ ਵਿਵਹਾਰ ਦਾ ਅਧਿਐਨ, ਆਹ ਚੌਥੀ ਸਟੱਡੀ ਸੀਗੀ। ਹੁਣ ਸਿਰਫ ਕਹਿੰਦੇ ਵਿਵਹਾਰ ਬਾਕੀ ਹੈ। ਆਨਸਰ ਹੈ ਜੀ ਆਹ। ਠੀਕ ਹੈ ਜੀ। ਕਹਿੰਦੇ ਪਹਿਲਾਂ ਮਨੋਵਿਗਿਆਨ ਨੇ ਮਨ ਗਵਾ ਲਿਆ, ਆਤਮਾ ਗਵਾ ਲਈ, ਫਿਰ ਮਨ ਗਵਾ ਲਿਆ, ਫਿਰ ਚੇਤਨਾ, ਹੁਣ ਸਿਰਫ ਇਸ ਵਿੱਚ ਵਿਵਹਾਰ ਬਾਕੀ ਹੈ। ਨੈਕਸਟ ਕੁਐਸਚਨ ਵੱਲ ਚੱਲਦੇ ਹਾਂ ਜੀ। ਨੈਕਸਟ ਕੁਐਸਚਨ ਆ ਗਿਆ ਜੀ ਸਾਡੇ ਕੋਲੇ ਲਰਨਿੰਗ ਦੇ ਵਿੱਚੋਂ ਹੈ ਜੀ। ਕਹਿੰਦੇ ਜੀ ਥੋਰਨਡਾਈਕ ਨੇ ਲਰਨਿੰਗ ਦੇ ਕਿੰਨੇ ਨਿਯਮ ਦਿੱਤੇ? ਦੇਖੋ ਥੋਰਨਡਾਈਕ ਨੇ ਨਾ ਜੀ ਸਾਡੇ ਕੋਲੇ ਨਾ ਇੱਕ ਤਾਂ ਦਿੱਤੇ ਸੀਗੇ ਪ੍ਰਾਇਮਰੀ ਨਿਯਮ, ਠੀਕ ਹੈ, ਇੱਕ ਦਿੱਤੇ ਸੀਗੇ ਸੈਕੰਡਰੀ ਨਿਯਮ। ਸੈਕੰਡਰੀ ਤਾਂ ਸੀਗੇ ਪੰਜ ਤੇ ਪ੍ਰਾਇਮਰੀ ਸੀਗੇ ਤਿੰਨ। ਠੀਕ ਹੈ, ਜਿਹੜੇ ਪ੍ਰਾਇਮਰੀ ਨਿਯਮ ਸੀ ਤਿੰਨ। ਹੁਣ ਆਪਾਂ ਜੇ ਕਹੀਏ ਸਰ ਇੱਥੇ ਕਿਹੜੇ ਪੁੱਛੇ ਗਏ ਆ, ਸੈਕੰਡਰੀ ਪੁੱਛੇ ਆ ਜਾਂ ਪ੍ਰਾਇਮਰੀ ਪੁੱਛੇ ਆ, ਤਾਂ ਆਪਸ਼ਨਾਂ ਦੇਖੋ ਨਾ, ਇੱਕ, ਦੋ, ਤਿੰਨ, ਚਾਰ, ਉਹ ਤਾਂ ਸੈਕੰਡਰੀ ਤਾਂ ਸਾਡੇ ਕੋਲੇ ਪੰਜ ਸੀਗੇ, ਤਾਂ ਆਪਸ਼ਨ ਹੀ ਹੈ ਨਹੀਂ ਤੇ ਡਾਊਟਫੁਲੀ ਹੋਣ ਦੀ ਲੋੜ ਹੀ ਨਹੀਂ। ਆਨਸਰ ਸਿੱਧਾ ਗਿਆ ਸਾਡਾ ਤਿੰਨ। ਨੈਕਸਟ ਕੁਐਸਚਨ ਆ ਗਿਆ ਵੀਰੇ। ਨੈਕਸਟ ਕੁਐਸਚਨ ਦੇ ਵਿੱਚ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜਾ ਨਿਯਮ ਜੋ ਥੋਰਨਡਾਈਕ ਨੇ ਨਹੀਂ ਦਿੱਤਾ? ਆ ਤਿੰਨ ਲਾਅ ਜਿਹੜੇ ਦਿੱਤੇ ਆ, ਉਹਨਾਂ ਲਾਜ਼ ਦੇ ਆਧਾਰ ਤੇ ਆਪਾਂ ਕੁਐਸਚਨ ਬਣਾਤਾ। ਕਹਿੰਦਾ ਜੀ law of education, law of exercise, law of readiness, law of affect. ਇਹਨਾਂ ਨੇ ਤਿੰਨ ਲਾਅ ਦਿੱਤੇ ਸੀ ਵੀਰੇ। ਇੱਕ ਤਾਂ ਉਹਨਾਂ ਨੇ ਆਹ ਲਾਅ ਦਿੱਤਾ ਸੀ law of exercise, law of affect ਵੀ ਦਿੱਤਾ ਸੀ, ਲਾਅ ਆਫ ਰੈਡੀਨੈਸ ਵੀ ਦਿੱਤਾ ਸੀ। ਆਨਸਰ ਹੈ ਆਹਾ ਜਿਹੜਾ ਨਹੀਂ ਦਿੱਤਾ। ਠੀਕ ਹੈ ਜੀ, ਛੇਵੇਂ ਦਾ ਆਨਸਰ ਹੈ ਇੱਕ।
ਇਹ ਵਾਲਾ। ਨੈਕਸਟ ਚੱਲਦੇ ਹਾਂ ਜੀ, ਅਗਲਾ ਕੁਐਸਚਨ ਦੇਖਦੇ ਹਾਂ। ਅਗਲਾ ਕੁਐਸਚਨ ਕੀ ਕਹਿੰਦਾ ਹੈ? ਅਗਲਾ ਕੁਐਸਚਨ ਹੈ ਸਾਡਾ, ਕਹਿੰਦਾ ਜੀ ਹੇਠ ਲਿਖਿਆਂ ਵਿੱਚੋਂ ਹੇਠ ਲਿਖਿਆਂ ਵਿੱਚੋਂ ਟ੍ਰਾਇਲ ਐਂਡ ਐਰਰ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ? ਇੱਕ ਨਾ ਥਿਊਰੀ ਦਿੱਤੀ ਹੈ ਟ੍ਰਾਇਲ ਐਂਡ ਐਰਰ ਦੀ। ਕਿਹਨੇ ਦਿੱਤੀ ਹੈ ਜੀ ਥਿਊਰੀ? ਇਹ ਦਿੱਤੀ ਹੈ ਜੀ ਥੋਰਨਡਾਈਕ ਨੇ। ਅੱਛਾ, ਥੋਰਨਡਾਈਕ ਨੇ ਥਿਊਰੀ ਦਿੱਤੀ ਹੈ। ਇਸ ਥਿਊਰੀ ਦੇ, ਇਸ ਦੇ ਸਿਧਾਂਤ ਦੇ ਜਿਹੜੇ ਨਾਮ ਦੱਸਣੇ। ਅੱਛਾ, ਇਸ ਦੇ ਸਿਧਾਂਤ ਦੇ ਵੱਖਰੇ ਵੱਖਰੇ ਨਾਮ ਸੀ। ਆਪਾਂ ਦੇਖਦੇ ਹਾਂ ਆਨਸਰ 'ਚ ਕੀ ਆਂਦਾ ਹੈਗਾ। ਤਾਂ ਸਾਹਮਣੇ ਆਪਣੇ ਕੋਲ ਸਕਰੀਨ ਤੇ ਕਹਿੰਦੇ ਆ ਜੀ ਪਲੇਜ਼ਰ ਪੇਨ ਥਿਊਰੀ ਜੀ, ਇਹ ਵੀ ਸੀਗਾ। ਸਟਿਮੂਲਸ ਰਿਸਪੌਂਸ ਥਿਊਰੀ ਜੀ, ਇਹਨੂੰ ਐਸ ਆਰ ਥਿਊਰੀ ਵੀ ਬੋਲਦੇ ਆ। ਬੌਂਡ ਥਿਊਰੀ, ਹਾਂ, ਇਹਨੂੰ ਬੰਦ ਦਾ ਸਿਧਾਂਤ ਵੀ ਬੋਲਦੇ ਆ, ਬੰਦ ਦਾ ਸਿਧਾਂਤ। ਦੇਖੋ, ਕਈ ਵਾਰੀ ਨਾ ਆਪਾਂ ਨੂੰ ਆਪਸ਼ਨਾਂ ਦੱਸ ਦਿੱਤੀਆਂ ਹੁੰਦੀਆਂ ਵੀ ਇਹਦਾ ਆਨਸਰ ਹੁਣ ਕੀ ਬਣੂਗਾ। ਜਿਵੇਂ ਆਪਾਂ ਜੇ ਇਹਦੀ ਗੱਲ ਕਰੀਏ ਤਾਂ ਇਹਦੇ ਵਿੱਚ ਦੋ ਆਪਸ਼ਨਾਂ ਸਿਮਿਲਰ ਆ ਗਈਆਂ ਵੀ ਹਾਂ ਇਹ ਦੋਨੇ ਸਹੀ ਹੈ। It means ਹੁਣ ਦੇਖੋ ਕਿ ਲਾਸਟ ਤੇ ਕਿੱਥੇ ਲਿਖਿਆ ਆਲ ਆਫ these ਜਾਂ ਓਵਰਆਲ ਜਾਂ ਆਲ ਉਪਰੋਕਤ ਸਾਰੇ, ਤਾਂ ਸਾਡਾ ਆਨਸਰ ਉਹ ਹੈ। ਠੀਕ ਹੈ ਜੀ, ਆਨਸਰ ਹੈਗਾ ਇਸ ਦਾ ਆ ਵਾਲਾ, ਸਾਰੇ। ਠੀਕ ਹੈ, ਤਾਂ ਆਪਾਂ ਇਹਨੂੰ ਮੰਨਾਂਗੇ ਕਿ ਜੋ ਸਾਡੇ ਕੋਲੇ ਦਿੱਤੀਆਂ ਤਿੰਨੇ ਨਾਮ ਇਸੇ ਸਿਧਾਂਤ ਦੇ ਹੈ, ਟ੍ਰਾਇਲ ਐਂਡ ਐਰਰ ਦੇ ਹੈ। ਅੱਗੇ ਵੀ ਕੁਐਸਚਨ ਸਾਡੇ ਕੋਲੇ ਟ੍ਰਾਇਲ ਐਂਡ ਐਰਰ ਚੋਂ ਹੀ ਪਿਆ ਹੈਗਾ। ਕਹਿੰਦੇ ਜੀ ਕੁਐਸਚਨ ਦੇ ਵਿੱਚ ਇਹ ਲਿਖਿਆ ਜੀ ਥੋਰਨਡਾਈਕ ਨੇ ਆਪਣੇ ਪ੍ਰਯੋਗ ਟ੍ਰਾਇਲ ਐਂਡ ਐਰਰ ਦੇ ਵਿੱਚ ਕਿਸ ਜਾਨਵਰ, ਅੱਛਾ ਇਹਨਾਂ ਨੇ ਐਕਸਪੈਰੀਮੈਂਟ ਕੀਤਾ ਸੀ, ਕਿਸ ਜਾਨਵਰ ਤੇ ਕੀਤਾ ਸੀ ਉਹ ਪੁੱਛ ਲਿਆ। ਸਿੰਪਲ ਕੁਐਸਚਨ ਹੈ ਜੀ। ਇਹਨਾਂ ਨੇ ਬਿੱਲੀ ਤੇ ਐਕਸਪੈਰੀਮੈਂਟ ਕੀਤਾ ਸੀਗਾ, ਕੈਟ ਤੇ ਐਕਸਪੈਰੀਮੈਂਟ ਕੀਤਾ ਸੀਗਾ ਜੀ। ਤਾਂ ਬਿੱਲੀ ਨੂੰ ਨਾ ਇਹਨਾਂ ਨੇ ਇੱਕ ਪਿੰਜਰਾ ਬਣਾ ਲਿਆ ਸੀਗਾ, ਪਿੰਜਰੇ ਦੇ ਵਿੱਚ ਤਾੜ ਲਿਆ ਸੀਗਾ। ਉਸ ਪਿੰਜਰੇ ਦੇ ਵਿੱਚੋਂ ਬਿੱਲੀ ਬਾਹਰ ਨਿਕਲਦੀ ਹੈ, ਕਿਵੇਂ ਨਿਕਲਦੀ ਹੈ ਉਹ ਸਾਰੀ ਪ੍ਰਕਿਰਿਆ ਦੱਸੀ ਸੀ। ਇਦਾਂ ਕਰਕੇ ਸਾਹਮਣੇ ਇਹਨਾਂ ਨੇ ਮਰੀ ਹੋਈ ਮੱਛੀ ਜਾਂ ਗਲਿਆ ਸੜਿਆ ਮਾਂਸ ਰੱਖਤਾ ਸੀ ਤੇ ਉਹਦੀ ਜਿਹੜੀ ਸਮੈਲ ਸੀਗੀ ਉਹ ਬਿੱਲੀ ਨੂੰ ਅਟਰੈਕਟ ਕਰ ਰਹੀ ਸੀਗੀ ਤੇ ਬਿੱਲੀ ਇਹਨੂੰ ਖਾਣ ਵਾਸਤੇ ਬਾਹਰ ਨਿਕਲਦੀ ਸੀਗੀ ਤੇ ਪ੍ਰਕਿਰਿਆ ਚੱਲਦੀ ਹੈ ਸਾਰੀ ਦੀ ਸਾਰੀ ਟ੍ਰਾਇਲ ਐਂਡ ਐਰਰ ਦੀ। ਤਾਂ ਬਿੱਲੀ ਜਿਹੜਾ ਹੈਗਾ ਪਿੰਜਰੇ ਨੂੰ ਵਾਰ-ਵਾਰ ਖੋਲ੍ਹਣ ਦਾ ਯਤਨ ਕਰਦੀ ਹੈ। ਇਹਦੇ ਵਿੱਚ ਹੀ ਇੱਕ ਲੀਵਰ ਲੱਗਿਆ ਹੋਇਆ ਸੀਗਾ, ਉਹਨੂੰ ਪ੍ਰੈਸ ਕਰਨ ਤੋਂ ਬਾਅਦ ਬਿੱਲੀ ਜਿਹੜਾ ਇੱਥੇ ਇੱਕ ਗੇਟ ਬਣਿਆ ਸੀ, ਇਹਦਾ ਡੋਰ ਸੀ, ਉਹ ਓਪਨ ਹੁੰਦਾ ਸੀ, ਬਿੱਲੀ ਬਾਹਰ ਆਉਂਦੀ ਸੀ ਤੇ ਇਹਨੂੰ ਛਕ ਲੈਂਦੀ ਸੀਗੀ। ਇਹ ਸਾਰੀ ਪ੍ਰਕਿਰਿਆ ਇਸ ਥਿਊਰੀ ਦੇ ਵਿੱਚ ਦੱਸੀ ਗਈ ਹੈ। ਆਪਾਂ ਥਿਊਰੀ ਜਿਹੜੀ ਹੈਗੀ ਹੈ ਆਪਣੇ ਚੈਨਲ ਤੇ ਆਲਰੇਡੀ ਅਪਲੋਡ ਕੀਤੀ ਹੋਈ ਹੈ, ਤੁਸੀਂ ਉਹਦੇ ਵਿੱਚ ਜਾ ਕੇ ਆਪਣੇ ਸਾਈਕੋਲੋਜੀ ਪਲੇਲਿਸਟ ਦੇ ਵਿੱਚ ਜਾ ਕੇ ਇਹ ਥਿਊਰੀ ਨੂੰ ਵੀ ਤੁਸੀਂ ਸਟੱਡੀ ਕਰ ਸਕਦੇ ਹੋ। ਲਓ ਜੀ, ਅੱਗੇ ਚੱਲਦੇ ਹਾਂ। ਅਗਲਾ ਕੁਐਸਚਨ ਆ ਗਿਆ ਜੀ ਸਾਡਾ ਟ੍ਰਾਇਲ ਐਂਡ ਐਰਰ ਦਾ ਸਿਧਾਂਤ ਵੀ ਇਹ ਕਿਸ ਨੇ ਦਿੱਤਾ। ਦੇਖੋ, ਬਹੁਤ ਇੰਪੋਰਟੈਂਟ ਹੈ ਇਹ, ਮੈਂ ਤਿੰਨ ਕੁਐਸਚਨ ਤਾਂ ਸੈੱਟ ਕੀਤੇ ਇਹਦੇ, ਇੰਪੋਰਟੈਂਟ ਹੈ, ਆਂਦਾ ਹੀ ਆਂਦਾ ਸਵਾਲ। ਤਾਂ ਥੋਰਨਡਾਈਕ, ਕਿਉਂਕਿ ਪਰਸਨੈਲਿਟੀ ਹੈ ਨਾ ਜਿਹੜੀ ਥੋਰਨਡਾਈਕ, ਇਹਨੇ ਬਹੁਤ ਵਧੀਆ ਵਰਕ ਕੀਤਾ ਸਾਈਕੋਲੋਜੀ ਫੀਲਡ ਦੇ ਵਿੱਚ। ਇਹਨਾਂ ਨੇ ਨਾ ਇੱਕ ਸਾਨੂੰ ਨਾ ਐਜੂਕੇਸ਼ਨ ਸਾਈਕੋਲੋਜੀ ਦਿੱਤੀ ਹੈ, ਠੀਕ ਹੈ ਨਾ ਜੀ, ਜਿਹਨੂੰ ਅਸੀਂ ਬੋਲਦੇ ਹਾਂ ਸਿੱਖਿਆ ਮਨੋਵਿਗਿਆਨ, ਠੀਕ ਹੈ ਜੀ। ਇਹ ਇਹਨਾਂ ਨੇ ਦਿੱਤਾ ਸਾਨੂੰ। ਐਜੂਕੇਸ਼ਨ ਸਾਈਕੋਲੋਜੀ ਕਿਹਨਾਂ ਨੇ ਦਿੱਤੀ ਹੈ? ਥੋਰਨਡਾਈਕ ਸਾਹਿਬ ਨੇ ਦਿੱਤੀ ਹੈ ਜੀ। ਲਓ ਜੀ, ਅੱਗੇ ਗੱਲ ਕਰੀਏ ਜੀ, ਭਾਰਤ ਵਿੱਚ ਪਹਿਲਾ ਬੁੱਧੀ ਪ੍ਰੀਖਣ। ਲਓ ਜੀ, ਭਾਰਤ ਦੇ ਵਿੱਚ ਸਭ ਤੋਂ ਪਹਿਲਾ ਬੁੱਧੀ ਪ੍ਰੀਖਣ ਕਹਿੰਦਾ ਕਿਸ ਨੇ ਕੀਤਾ ਸੀ? ਬਿਨਟ ਨੇ ਕੀਤਾ ਸੀ, ਸਾਈਮਨ ਨੇ ਕੀਤਾ ਸੀ, ਸੀ ਐਚ ਰਾਈਸ ਨੇ ਕੀਤਾ ਸੀ, ਜਾਂ ਇਹਨਾਂ ਚੋਂ ਕੋਈ ਨਹੀਂ? ਬੇਟਾ ਜੀ ਧਿਆਨ ਦਿਆ ਜੀ, ਇਹ ਇਕੱਲੇ ਭਾਰਤ ਦੀ ਗੱਲ ਕਰ ਰਿਹਾ। ਜੇ ਤੁਸੀਂ ਇਹਦਾ ਆਨਸਰ ਦੇ ਰਹੇ ਹੋ ਬਿਨੇਟ, ਤਾਂ ਬਿਨੇਟ ਕੁਐਸਚਨ ਦਾ ਆਨਸਰ ਗਲਤ ਹੈ। ਸੀ ਐਚ ਰਾਈਸ ਇਹਦਾ ਆਨਸਰ ਹੈਗਾ ਜੀ ਉੱਨੀ ਸੌ ਬਾਈ ਦੇ ਵਿੱਚ, ਉੱਨੀ ਸੌ ਬਾਈ ਦੇ ਵਿੱਚ ਤੁਸੀਂ ਯਾਦ ਰੱਖਣਾ ਬਾਈ। ਆ ਬਾਈ ਚੌਲ ਖਾ, ਚੌਲ, ਚੌਲ ਨੂੰ ਕੀ ਕਹਿੰਦੇ ਆ? ਰਾਈਸ। ਕੀ ਕਹਿੰਦੇ ਆ? ਰਾਈਸ। ਆ ਬਾਈ, ਬਾਈ ਰਾਈਸ ਖਾ, ਤੇਰਾ ਬੁੱਧੀ ਪ੍ਰੀਖਣ ਕਰੀਏ। ਤਾਂ ਦੋਨੇ ਚੀਜ਼ਾਂ ਆ ਗਈਆਂ। ਬਾਈ ਤੋਂ ਯਾਦ ਰੱਖੋ ਬਾਈ, ਉੱਨੀ ਸੌ ਬਾਈ, ਰਾਈਸ ਤੋਂ ਯਾਦ ਰੱਖੋ ਸੀ ਐਚ ਰਾਈਸ। ਕਲੀਅਰ ਹੋ ਗਿਆ? ਕਿਉਂਕਿ ਕੁਝ ਚੀਜ਼ਾਂ ਅਸੀਂ ਲੌਜੀਕਲੀ ਲਿਜਾ ਸਕਦੇ ਹਾਂ ਦਿਮਾਗ 'ਚ, ਕਿਉਂਕਿ ਇਹਨਾਂ ਚੀਜ਼ਾਂ ਦਾ ਤੁਹਾਡੇ ਲਈ ਕੀ ਲੈਵਲ ਹੈ, ਤੁਸੀਂ ਪੀ ਐਸ ਟੈਟ ਪਾਸ ਕਰਨਾ ਬਸ, ਓਕੇ ਨਾ? ਤਾਂ ਸਾਡਾ ਉੱਥੋਂ ਤੱਕ ਕਲੀਅਰ ਹੋ ਜੇ। ਨੈਕਸਟ ਆ ਜਾਓ ਜੀ, ਵਿਸ਼ਵ ਦਾ ਪਹਿਲਾ ਬੁੱਧੀ ਪ੍ਰੀਖਣ ਕਿਸ ਨੇ ਕੀਤਾ? ਆ ਕੁਐਸਚਨ ਆ ਗਿਆ ਜੀ ਅਗਲਾ, ਵਿਸ਼ਵ ਦਾ, ਹੁਣ ਵਰਲਡ ਦਾ ਪੁੱਛ ਰਿਹਾ, ਤਾਂ ਆਪਾਂ ਹੁਣੇ ਕਰਕੇ ਹਟੇ ਆ, ਬਿਨਟ ਨੇ ਕੀਤਾ ਸੀਗਾ। ਕਦੋਂ ਕੀਤਾ ਸੀਗਾ ਜੀ? ਇਹ ਕੀਤਾ ਸੀ ਉੱਨੀ ਸੌ ਚਾਰ ਦੇ ਵਿੱਚ। ਕਦੋਂ ਕੀਤਾ ਸੀਗਾ? ਉੱਨੀ ਸੌ ਚਾਰ ਚ। ਉਹ ਕਦੋਂ ਕੀਤਾ ਸੀ? ਉੱਨੀ ਸੌ ਬਾਈ ਚ। ਅੱਗੇ ਕੁਐਸਚਨ ਲਾਏ ਹੋਏ ਸੇਮ ਇਸ ਤਰ੍ਹਾਂ, ਭਾਰਤ ਦਾ ਪਹਿਲਾ ਬੁੱਧੀ ਪ੍ਰੀਖਣ ਕਿਸ ਸਾਲ ਹੋਇਆ? ਤਾਂ ਆਨਸਰ ਤੁਹਾਡੇ ਸਾਹਮਣੇ ਪਿਆ ਜੀ, ਉੱਨੀ ਸੌ ਬਾਈ ਦੇ ਵਿੱਚ ਪਹਿਲਾ ਬੁੱਧੀ ਪ੍ਰੀਖਣ ਕੀਤਾ ਜਾਂਦਾ ਭਾਰਤ ਦੇ ਵਿੱਚ। ਐਂਡ ਸੈਕਿੰਡ ਕਦੋਂ ਕੁਐਸਚਨ ਹੈ ਜੀ, ਕਹਿੰਦਾ ਵਿਸ਼ਵ ਦਾ ਬੁੱਧੀ ਪ੍ਰੀਖਣ ਕਿਸ ਸਾਲ ਹੋਇਆ? ਤਾਂ ਵਿਸ਼ਵ ਦਾ ਬੁੱਧੀ ਪ੍ਰੀਖਣ ਹੋਇਆ ਜੀ ਉੱਨੀ ਸੌ ਚਾਰ ਦੇ ਵਿੱਚ। ਲਓ ਜੀ, ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ, ਕਾਪੀ ਦੇ ਉੱਤੇ ਨੋਟ ਕਰ ਲਓ। ਹੁਣ ਤੱਕ ਅਸੀਂ ਤੇਰਾਂ ਕੁਐਸਚਨ ਕਰ ਲਏ ਆ ਜੀ। ਕੋਈ ਐਸਾ ਵਿਦਿਆਰਥੀ ਜਿਹਦੇ ਤੇਰਾਂ ਬਟਾ ਤੇਰਾਂ ਹੋਣ, ਉਹ ਕਮੈਂਟ ਦੇ ਵਿੱਚ ਜ਼ਰੂਰ ਸ਼ੇਅਰ ਕਰੋ ਜੀ। ਸ਼ਾਬਾਸ਼ ਬੱਚੇ, ਬਹੁਤ ਵਧੀਆ, ਕਿਉਂਕਿ ਤੁਹਾਡੀ ਮਿਹਨਤ ਹੀ ਰੰਗ ਲਿਆਣੀ ਹੈ। ਦੇਖੋ, ਜੇ ਤੁਸੀਂ ਤੇਰਾਂ ਬਟਾ ਤੇਰਾਂ ਨਹੀਂ ਆ ਰਹੇ ਨਾ, ਜੇ ਤੁਹਾਡੇ ਤੇਰਾਂ ਚੋਂ ਅੱਠ ਵੀ ਆ ਰਹੇ ਆ, ਤਾਂ ਘਬਰਾਉਣ ਦੀ ਲੋੜ ਨਹੀਂ, ਡਰੋ ਨਾ, ਕਿਉਂਕਿ ਤੁਸੀਂ ਹੀ ਤੇਰਾਂ ਬਟਾ ਤੇਰਾਂ ਲੈ ਕੇ ਜਾਓਗੇ। ਤੁਸੀਂ ਹੀ ਜਿਹੜਾ ਹੈਗਾ ਇਸ ਤੱਕ ਟੈਸਟ ਨੂੰ ਕਾਮਯਾਬ ਕਰਨਾ, ਇਸੇ ਨੂੰ ਹੀ ਤੁਸੀਂ ਪਾਸ ਕਰਨਾ ਪੁੱਤਰ। ਸਿਰਫ ਮਿਹਨਤ ਦੀ ਲੋੜ ਹੈ, ਠੀਕ ਹੈ? ਜਿਵੇਂ ਜਿਵੇਂ ਮਿਹਨਤ ਕਰੀ ਜਾਓਗੇ, ਉਵੇਂ ਉਵੇਂ ਤੁਸੀਂ ਸਕਸੈਸ ਹਾਸਲ ਕਰੀ ਜਾਓਗੇ। ਅੱਗੇ ਚੱਲਦੇ ਹਾਂ ਪੁੱਤਰ। ਅੱਗੇ ਆ ਗਿਆ ਜੀ ਮਾਰੀਆ ਮੌਂਟੇਸਰੀ। ਕੁਝ ਸਾਈਕੋਲੋਜਿਸਟ ਦੇ ਸਵਾਲ ਹੁੰਦੇ ਆ, ਕਿਸੇ ਨੇ ਮੈਥਡ ਦਿੱਤਾ ਹੁੰਦਾ, ਉਹਦੇ ਵਿੱਚੋਂ ਇਹ ਸੈੱਟ ਕੀਤਾ ਸਵਾਲ। ਤਾਂ ਮਾਰੀਆ ਮੌਂਟੇਸਰੀ ਨੇ ਕਹਿੰਦੇ ਜੀ ਕਿਹੜੀ ਵਿਧੀ ਦਿੱਤੀ ਸੀ? ਦੇਖੋ, ਇਹਨਾਂ ਨੇ ਜਿਹੜਾ ਸੀ ਨਾ, ਇਹਨਾਂ ਦਾ ਕੰਮ ਸੀ ਜਿਹੜਾ, ਇਹ ਗੱਲ ਕਰਦੇ ਸੀ ਗਿਆਨ ਇੰਦਰੀਆਂ ਦੇ ਦੁਆਰਾ ਪੜ੍ਹਾਉਣ ਦੀ।
ਇਹਨਾਂ ਨੇ ਨਾ ਸੈਂਸਸ ਤੇ ਕੰਮ ਕੀਤਾ ਸੀ ਗਿਆਨ ਇੰਦਰੀਆਂ ਦੇ। ਇੱਕ ਹੀ ਕੰਮ ਕਰਦੇ ਸੀ, ਕਹਿੰਦੇ ਸੀ ਵੀ ਬੱਚੇ ਨੂੰ ਨਾ ਹੱਥੀ ਕਿਰਿਆ ਕਰਵਾਓ। ਕਿਹੜੀ ਕਿਰਿਆ? ਹੱਥੀ ਕਿਰਿਆ। ਠੀਕ ਹੈ ਜੀ। ਤਾਂ ਇਹਨਾਂ ਨੇ ਨਾ, ਇਹਨਾਂ ਦੀ ਪੁਸਤਕ ਦਾ ਨਾਮ ਵੀ ਪੁੱਛ ਲੈਂਦਾ ਹੁੰਦਾ, ਠੀਕ ਹੈ। ਇਹਨਾਂ ਦੀ ਪੁਸਤਕ ਦਾ ਨਾਮ ਸੀਗਾ ਡਿਸਕਵਰੀ ਆਫ ਚਾਈਲਡ। ਲਿਖ ਲਿਓ ਸਾਰੇ, ਡਿਸਕਵਰੀ ਆਫ ਚਾਈਲਡ। ਬੇਟਾ ਜੀ, ਕਿਤਾਬ ਦਾ ਨਾਮ ਯਾਦ ਕਰ ਲਿਓ, ਮੈਂ ਵਿੱਚ ਸਾਰੇ ਟੀਚਿੰਗ ਨੂੰ ਨਾ ਪੰਜਾਬੀ ਮੈਥਡ 'ਚ ਕਰਾਉਂਗਾ, ਔਖਾ ਨਹੀਂ ਲੱਗਣਾ ਤੁਹਾਨੂੰ। ਐਸੇ ਨੂੰ ਤਾਂ ਬੋਲਦੇ ਹਾਂ ਕਿ ਤੁਹਾਡੇ ਪੱਧਰ ਤੇ ਆ ਕੇ ਕਰਾ ਰਹੇ। ਡਿਸਕਵਰੀ ਆਫ ਚਾਈਲਡ ਪੁਸਤਕ ਸੀਗੀ। ਡੈਫੀਨਿਟਲੀ ਇੱਕ ਕਿਤਾਬ ਦਾ ਨਾਮ ਜਿਹੜਾ ਪੇਪਰ ਦੇ ਵਿੱਚ ਪੁੱਛਿਆ ਹੀ ਜਾਂਦਾ ਹੈ। ਕਹਿੰਦੇ ਜੀ ਮੌਂਟੈਸਰੀ ਵਿਧੀ ਦੇ ਜਨਕ ਕੌਣ ਹੈ? ਤਾਂ ਮੈਂ ਤੁਹਾਨੂੰ ਦੱਸਿਆ ਜੀ ਮਾਰੀਆ ਮੌਂਟੈਸਰੀ ਇਹਦੇ ਜਨਕ ਸੀਗੇ। ਅਗਲਾ ਕੁਐਸਚਨ ਜੀ ਬਹੁਤ ਇੰਪੋਰਟੈਂਟ ਹੈ ਜੀ, ਕੋਗਨੀਟਿਵ ਮੂਵਮੈਂਟ ਦੇ ਫਾਦਰ ਪੁੱਛਿਆ ਜੀ। ਵੀਡੀਓ ਰੋਕ ਕੇ ਇੱਕ ਵਾਰੀ ਆਪਦਾ ਆਨਸਰ ਦਿਓ ਤੇ ਇਹਦਾ ਆਨਸਰ ਸ਼ੇਅਰ ਵੀ ਕਰੋ। ਹੂੰ ਕੋਗਨੀਟਿਵ ਮੂਵਮੈਂਟ ਦੇ ਫਾਦਰ ਪੁੱਛੇ ਹੈ। ਬਿਲਕੁਲ ਜੀ, ਦੋ ਤਿੰਨ ਬੱਚਿਆਂ ਨੇ ਦੱਸਿਆ ਜੀ, ਕਹਿੰਦੇ ਜੀਨ ਪਿਆਜੇ। ਨਹੀਂ ਜੀ, ਜੀਨ ਪਿਆਜੇ ਨਹੀਂ ਹੈਗਾ ਜੀ। ਇਹਨਾਂ ਦਾ ਆਨਸਰ ਹੈ ਜੀ ਐਲਬਰਟ ਬੰਡੂਰਾ। ਕੀ ਨਾਮ ਹੈ ਜੀ? ਐਲਬਰਟ ਬੰਡੂਰਾ। ਕਿਉਂਕਿ ਜੀਨ ਪਿਆਜੇ ਸਾਹਿਬ ਦਾ ਕੋਗਨੀਟਿਵ ਮੂਵਮੈਂਟ ਨਹੀਂ ਹੈਗਾ, ਕੋਗਨੀਟਿਵ ਡਿਵੈਲਪਮੈਂਟ ਹੈ। ਬੰਡੂਰਾ ਸਾਹਿਬ ਨੇ ਗੱਲ ਕੀਤੀ ਹੈ ਕੋਗਨੀਟਿਵ ਮੂਵਮੈਂਟ ਦੀ। ਚਲੋ ਅੱਗੇ ਚੱਲਦੇ ਹਾਂ ਜੀ। ਸੋਸ਼ਲ ਲਰਨਿੰਗ ਥਿਊਰੀ ਬਹੁਤ ਇੰਪੋਰਟੈਂਟ ਹੈ ਜੀ। ਸੋਸ਼ਲ ਲਰਨਿੰਗ, ਸਮਾਜਿਕ ਸਿੱਖਣ ਦਾ ਅਧਿਨਿਯਮ, ਸਮਾਜਿਕ ਤੌਰ ਤੇ ਜਿਹੜਾ ਸਿੱਖਣਾ ਸਾਡਾ ਹੈਗਾ। ਕਹਿੰਦਾ ਜੀ ਥਿਊਰੀ ਕਿਸ ਨੇ ਦਿੱਤੀ ਸੀਗੀ? ਇਹਨਾਂ ਨੇ ਦਿੱਤੀ ਸੀ ਥਿਊਰੀ, ਐਲਬਰਟ ਬੰਡੂਰਾ ਸਾਹਿਬ ਦੀ ਥਿਊਰੀ ਹੈ ਇਹ। ਆ ਰਿਹਾ ਆਨਸਰ, ਐਲਬਰਟ ਬੰਡੂਰਾ ਸਾਹਿਬ ਨੇ ਥਿਊਰੀ ਦਿੱਤੀ ਸੀਗੀ। ਇਹਦੇ ਵਿੱਚ ਇਹਨਾਂ ਨੇ ਇੱਕ ਐਕਸਪੈਰੀਮੈਂਟ ਕੀਤਾ ਸੀਗਾ ਬੋਬੋ ਡੋਲ ਦਾ। ਕੁਛ ਇਸ ਤਰ੍ਹਾਂ ਦੀ ਡੋਲ ਹੁੰਦੀ ਹੈ ਇਹ। ਇਹ 'ਚ ਹਵਾ ਭਰੀ ਹੁੰਦੀ ਹੈ। ਜੇ ਤੁਸੀਂ ਇਹਨੂੰ ਇੱਧਰ ਨੂੰ ਸਿੱਟੋਗੇ ਤਾਂ ਇਹ ਧਰਤੀ ਨੂੰ ਟੱਚ ਕਰਕੇ ਫਿਰ ਆਪਦੀ ਇਸੇ ਪੋਜੀਸ਼ਨ 'ਚ ਹੀ ਆ ਜਾਊਗੀ ਜਿੱਥੇ ਖੜੀ ਹੈ। ਇਹ ਇਸੇ ਤਰ੍ਹਾਂ ਸਥਿਰ ਰਹਿੰਦੀ ਹੈ। ਇਹਨਾਂ ਨੇ ਨਾ, ਐਲਬਰਟ ਬੰਡੂਰਾ ਸਾਹਿਬ ਨੇ ਨਾ ਆਪਦੇ ਸਿਧਾਂਤ ਦੇ ਵਿੱਚ ਮਾਡਲਿੰਗ ਦੀ ਗੱਲ ਕੀਤੀ ਹੈ। ਵਿਸ਼ੇਸ਼ ਤੌਰ ਤੇ ਇਹ ਨਿਰੀਖਣ ਦੀ ਗੱਲ ਕਰਦੇ ਹੈ, ਜਿਹਨੂੰ ਅਸੀਂ ਆਬਜ਼ਰਵੇਸ਼ਨ ਬੋਲ ਦਿੰਦੇ ਹਾਂ। ਇਹਨਾਂ ਮਾਡਲਿੰਗ ਦੇ ਚਾਰ ਸਟੈਪ ਦਿੰਦੇ ਆ। ਚਾਰ ਸਟੈਪ ਯਾਦ ਕਰਿਓ ਜੇ, ਚਾਰ ਸਟੈਪ ਦੇ ਨਾਮ।
ਚਾਰ ਸਟੈਪ ਲਿਖੇ ਸੀ ਇਹਨਾਂ ਨੇ। ਕਿਸੇ ਬੱਚੇ ਨੂੰ ਧਿਆਨ 'ਚ ਹੈਗੇ ਆ, ਯਾਦ ਹੈਗੇ ਆ, ਕਮੈਂਟ ਦੇ ਵਿੱਚ ਜ਼ਰੂਰ ਸ਼ੇਅਰ ਕਰੋ ਜੀ। ਫਸਟ ਸਟੈਪ ਸੀਗਾ ਇੰਟੈਂਸ਼ਨ ਪਲੀਜ਼। ਇੰਟੈਂਸ਼ਨ, ਜਿਵੇਂ ਆਪਾਂ ਬੋਲਦੇ ਆ ਨਾ intention please, first step C intention. ਦੂਜਾ ਸੀਗਾ ਰਿਟੈਂਸ਼ਨ, ਤੀਸਰਾ ਸੀਗਾ ਪ੍ਰੋਡਕਸ਼ਨ ਐਂਡ ਚੌਥਾ ਸੀਗਾ ਮੋਟੀਵੇਸ਼ਨ। ਲਓ ਜੀ, ਚਾਰ ਸਟੈਪ ਦਿੱਤੇ ਆ ਐਲਬਰਟ ਬੰਡੂਰਾ ਸਾਹਿਬ ਨੇ। ਅਸੀਂ ਸੋਲਾਂ ਕੁਐਸਚਨ ਕਰ ਲਏ ਆ ਜੀ। ਕੁਐਸਚਨ ਨੰਬਰ ਸਤਾਰਾਂ, ਇੱਕ ਤੱਤ ਦੀ ਬੁੱਧੀ ਵਿਵਸਥਾ ਜਿਹੜੀ ਸੀਗੀ, ਜੇ ਇੱਕ ਤੱਤ ਦੀ ਬੁੱਧੀ ਦੀ ਵਿਵਸਥਾ ਕੀਤੀ ਹੈ ਜਾਂ ਇੱਕ ਤੱਤ ਦੀ ਬੁੱਧੀ ਦੀ ਥਿਊਰੀ ਦਿੱਤੀ ਹੈ ਬੇਟਾ, ਜਿਹੜੀ ਇਹ ਥਿਊਰੀ ਕਿਸ ਕਿਸ ਨੇ ਦਿੱਤੀ? ਦੇਖੋ, ਕਈ ਵਾਰੀ ਤਾਂ ਨਾ ਸਵਾਲ ਦੇ ਵਿੱਚ ਹੀ ਕੀਵਰਡ ਪਿਆ ਹੁੰਦਾ। ਜੇ ਦੋ ਵਾਰੀ ਕਿਸ ਕਿਸ ਪੈ ਗਿਆ ਨਾ, ਤਾਂ it means ਕਿ ਇਹ ਦੋ ਤੋਂ ਵੱਧ ਬੰਦੇ ਹੈਗੇ ਆ, ਇੱਕ ਤੋਂ ਵੱਧ ਬੰਦੇ ਹੈਗੇ ਆ। ਸੋ ਆਪਾਂ ਮੰਨਦੇ ਆ ਜੀ ਕਿਹੜੇ ਕਿਹੜੇ ਹੋ ਸਕਦੇ ਆ ਜੀ। ਜੌਨਸਨ ਵੀ ਸੀਗਾ, ਸਟਰਨ ਵੀ ਸੀ, ਬਿਨਟ ਵੀ ਸੀ, ਤਾਂ ਆਨਸਰ ਹੈਗਾ ਜੀ ਆਲ ਆਫ these. Ki answer ਹੈ ਜੀ? ਕੁਐਸਚਨ ਨੂੰ ਧਿਆਨ ਨਾਲ ਪੜ੍ਹਿਆ ਕਰੋ, ਕੁਐਸਚਨ ਦੇ ਵਿੱਚ ਹੀ ਕਈ ਵਾਰੀ ਹਿੰਟ ਦਿੱਤਾ ਹੁੰਦਾ ਹੈ। ਨੈਕਸਟ ਆ ਜਾਓ ਜੀ, group factor theory. Group factor theory ਦਾ ਹੋਰ ਕੀ ਨਾਮ ਹੈ? Unitary theory, monarchy theory, oligarchic theory, none of these. ਦਾ ਇਹਦਾ ਨਾਮ ਸੀਗਾ ਜੀ ਓਲੀਗਾਰਕਿਕ ਥਿਊਰੀ। ਠੀਕ ਹੈ ਜੀ, ਇਹਨੂੰ ਦੋ ਨਾਮਾਂ ਨਾਲ ਜਾਣਿਆ ਜਾਂਦਾ, ਇੱਕ ਗਰੁੱਪ ਫੈਕਟਰ ਨਾਮ ਹੈ, ਇੱਕ ਓਲੀਗਾਰਕਿਕ ਥਿਊਰੀ ਨਾਮ ਹੈ। ਨੈਕਸਟ ਹੀ ਬਹੁਤ ਇੰਪੋਰਟੈਂਟ ਹੈ ਜੀ, ਕਿਉਂਕਿ ਪੁਸਤਕ ਦਾ ਨਾਮ ਨਾ ਬੁੱਕ ਪੇਪਰ ਦੇ ਵਿੱਚ ਨਾ ਪੁੱਛੀ ਜਾਣੀ ਹੈ। ਮੈਂ ਕੁਝ ਪਿਛਲੇ ਸਾਲਾਂ ਦੇ ਪੇਪਰ ਦੇਖੇ ਆ ਤੁਹਾਡੇ, ਮੋਸਟਲੀ ਇੱਕ ਕੁਐਸਚਨ ਸੌ ਪਰਸੈਂਟ ਹੀ ਹੈ ਜੀ ਕਿਤਾਬ ਦਾ ਪੁੱਛਿਆ ਹੀ ਜਾਂਦਾ ਵੀ ਆਹ ਕਿਤਾਬ ਕਿਹਨੇ ਲਿਖੀ ਹੈ, ਕਿਹਨੇ ਨਹੀਂ ਲਿਖੀ। ਇੱਥੇ ਸਿਰਫ ਇਹਨਾਂ ਨੇ ਜੀਨ ਪਿਆਜੇ ਸਾਹਿਬ ਦੀਆਂ ਪੁਸਤਕਾਂ ਪੁੱਛ ਲਈਆਂ, ਤਾਂ ਜੀਨ ਪਿਆਜੇ ਸਾਹਿਬ ਦੀਆਂ ਸਾਰੀਆਂ ਕਿਤਾਬਾਂ ਬੇਟਾ, ਸਾਰੀਆਂ ਕਿਤਾਬਾਂ ਦੇ ਨਾਮ ਯਾਦ ਕਰ ਲਿਓ। ਇਹ ਜੀਨ ਪਿਆਜੇ ਸਾਹਿਬ ਦੀਆਂ ਚਾਰ ਦੀਆਂ ਚਾਰ ਕਿਤਾਬਾਂ, ਤਿੰਨ ਕਿਤਾਬਾਂ ਲਿਖੀਆਂ ਹੋਈਆਂ, ਇਹਨਾਂ ਦੇ ਨਾਮ ਯਾਦ ਕਰ ਲਿਆ ਜੇ। ਠੀਕ ਹੈ, ਵੀਡੀਓ ਰੋਕ ਕੇ ਇਹਦੇ ਨੋਟਸ ਵੀ ਬਣਾਈ ਚੱਲੋ, ਨਾਲ ਨਾਲ ਆਪਦੇ ਕਮੈਂਟ ਵੀ ਸ਼ੇਅਰ ਕਰੀ ਚੱਲੋ। ਅੱਛਾ ਲੱਗ ਰਿਹਾ ਵੀਡੀਓ, ਸਮਝ ਆ ਰਿਹਾ ਕੁਝ, ਫੇਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਠੀਕ ਹੈ ਨਾ? ਫਸਟਲੀ ਨਹੀਂ ਵੀ ਆਪਾਂ ਵੀਡੀਓ ਰੋਕੋ ਜੀ, ਪਹਿਲੀ ਵਾਰੀ ਆਏ ਹੋ ਤੁਸੀਂ ਸਾਡੇ ਚੈਨਲ ਤੇ ਤਾਂ ਤੁਹਾਡਾ ਚੈਨਲ ਸਬਸਕ੍ਰਾਈਬ ਕਰੋ। ਨਹੀਂ ਨਹੀਂ ਨਹੀਂ, ਪਹਿਲੀ ਵਾਰੀ ਆਏ ਹੋ ਤਾਂ ਸਾਨੂੰ ਸੁਣੋ, ਸਾਨੂੰ ਸਮਝੋ। ਜੇ ਅਸੀਂ ਤੁਹਾਡੀ ਸਮਝ ਦੇ ਪੱਧਰ ਤੇ ਉਤਰ ਰਹੇ ਹਾਂ ਨਾ, ਫਿਰ ਸਾਨੂੰ ਸਬਸਕ੍ਰਾਈਬ ਕਰੋ, ਅਦਰਵਾਈਜ਼ ਨਹੀਂ। ਨੈਕਸਟ ਕੁਐਸਚਨ ਹੈ ਜੀ ਜੀਨ ਪਿਆਜੇ ਦਾ। ਜੀਨ ਪਿਆਜੇ ਕਿਸ ਦੇਸ਼ ਦਾ ਸੀਗਾ? ਤਾਂ ਜੀਨ ਪਿਆਜੇ ਜੀ ਸਵਿਟਜ਼ਰਲੈਂਡ ਦਾ ਸੀਗਾ। ਕਈ ਵਾਰੀ ਈਟੀਟੀ ਦੇ ਵਿੱਚ ਸਿੰਪਲ ਕੁਐਸਚਨ ਆ ਜਾਂਦਾ, ਇਹ ਤਾਂ ਸੈੱਟ ਕੀਤੇ ਆ ਵੀ ਈਟੀਟੀ ਦਾ ਬੇਸ ਬਹੁਤ ਸੌਖਾ ਹੈ ਤੇ ਬੀਐਡ ਦੇ ਵਿੱਚ ਵੀ ਇੱਕ ਅੱਧਾ ਬਹੁਤ ਸੌਖਾ ਕੁਐਸਚਨ ਪਾਉਂਦੇ ਹੀ ਪਾਉਂਦੇ ਆ। ਅਗਲਾ ਕੁਐਸਚਨ ਹੈ ਜੀ, ਜੀਨ ਪਿਆਜੇ ਦੇ ਗਿਆਨਾਤਮਕ ਸਿਧਾਂਤ ਦਾ ਵਿਰੋਧ ਕਿਸ ਮਨੋਵਿਗਿਆਨੀ ਨੇ ਕੀਤਾ? ਦੇਖੋ ਜੀ, ਬਹੁਤ ਸਾਰੀਆਂ ਥਿਊਰੀਆਂ ਦਿੱਤੀਆਂ ਤੇ ਫਿਰ ਉਸ ਤੋਂ ਬਾਅਦ ਉਹਨਾਂ ਥਿਊਰੀਆਂ ਦੇ ਕ੍ਰਿਟਿਸਾਈਜ਼ ਹੋਇਆ।
ਜੀਨ ਪਿਆਜੇ ਦੀ ਥਿਊਰੀ ਦਾ ਵਿਰੋਧ ਕੀਤਾ ਸੀ ਜੀ ਬਰੂਨਰ ਨੇ, ਤੇ ਬਰੂਨਰ ਨੇ ਜਿਹੜੀ ਥਿਊਰੀ ਦਿੱਤੀ ਸੀ, ਉਹਦਾ ਨਾਮ ਵੀ ਕੋਗਨੀਟਿਵ ਡਿਵੈਲਪਮੈਂਟ ਹੀ ਰੱਖਿਆ ਸੀਗਾ। ਇਹਦਾ ਆਨਸਰ ਹੈਗਾ ਜੀ ਬਰੂਨਰ। ਜੀਨ ਪਿਆਜੇ ਨੇ ਦਿੱਤੀਆਂ ਚਾਰ ਸਟੇਜਾਂ, ਬਰੂਨਰ ਨੇ ਦਿੱਤੀਆਂ ਤਿੰਨ ਸਟੇਜਾਂ। ਠੀਕ ਹੈ ਜੀ। ਨੈਕਸਟ ਕਹਿੰਦਾ ਜੀ, ਪਰਿਪੱਕਤਾ ਦਾ ਸਿਧਾਂਤ ਕਿਸ ਮਨੋਵਿਗਿਆਨੀ ਨੇ ਦਿੱਤਾ ਜੀ? ਪਰਿਪੱਕਤਾ, ਮੈਚੁਰਿਟੀ, ਇਹਦਾ ਸਿਧਾਂਤ ਗੈਸਲ ਨੇ ਦਿੱਤਾ। ਕਿਸ ਨੇ ਦਿੱਤਾ ਜੀ? ਗੈਸਲ ਨੇ ਦਿੱਤਾ ਹੈ। ਕੋਹਲਬਰਗ ਦੇ ਸਿਧਾਂਤ ਦਾ ਕਿਸ ਵਿਕਾਸ ਦੇ ਉੱਪਰ ਨਿਰਧਾਰਤ ਹੈ ਜੀ? ਦੇਖੋ, ਆਪਾਂ ਗੱਲ ਕਰੀਏ ਨਾ, ਵਿਕਾਸ ਦੀ ਗੱਲ ਕਰੀਏ ਜੇ ਆਪਾਂ ਕਿਵੇਂ ਬਣਾਈਏ, ਆਪਾਂ ਇੱਕ ਡਾਇਗਰਾਮ ਬਣਾਉਂਦੇ ਆ, ਇੱਥੇ ਬਣਾਉਂਦੇ ਹਾਂ। ਮੰਨ ਲਓ ਜੀ ਮਨੁੱਖ ਹੈ, ਇਹਨੂੰ ਰੱਖ ਲਿਆ ਸੈਂਟਰ 'ਚ। ਮਨੁੱਖ ਦੇ ਅਸੀਂ ਉਹਨੂੰ ਦੇਣੀ ਹੈ ਨੈਤਿਕ ਵਿਕਾਸ, ਮੋਰਲ ਵੈਲਿਊ, ਤਾਂ ਉਹਨੂੰ ਅਸੀਂ ਨੈਤਿਕ ਵਿਕਾਸ ਦੇ ਸਿਧਾਂਤ ਪੜਾਵਾਂਗੇ। ਮਨੁੱਖ ਨੂੰ ਅਸੀਂ ਗਿਆਨਾਤਮਕ ਵਿਕਾਸ ਦੇਣਾ। ਮਨੁੱਖ ਨੂੰ ਅਸੀਂ ਸਮਾਜਿਕ ਭਾਸ਼ਾਈ ਵਿਕਾਸ ਦੇਣਾ। ਮਨੁੱਖ ਨੂੰ ਅਸੀਂ ਮਨੋਸਮਾਜਿਕ ਵਿਕਾਸ ਦੇਣਾ। ਮਨੁੱਖ ਨੂੰ ਅਸੀਂ ਮਨੋਕਾਮ ਪ੍ਰਵਿਰਤੀ, ਜਿਹਨੂੰ ਅਸੀਂ ਬੋਲਦੇ ਹਾਂ ਸਾਈਕੋਸੈਕਸ਼ੂਅਲ ਡਿਵੈਲਪਮੈਂਟ। ਇਹ ਇਹ ਸਾਰੇ ਦੇ ਸਾਰੇ ਮਨੁੱਖ ਦੇ ਵਿਕਾਸ ਹੈ ਜਿਨ੍ਹਾਂ ਦੇ ਆਧਾਰ ਤੇ ਅਸੀਂ ਮਨੁੱਖ ਨੂੰ ਡਿਵੈਲਪ ਕਰਦੇ ਹਾਂ। ਕਹਿੰਦੇ ਜੀ ਕੋਲਬਰਗ ਸਾਹਿਬ ਨੇ ਕਿਹੜੇ ਸਿਧਾਂਤ ਤੇ ਕੰਮ ਕੀਤਾ? ਕੋਲਬਰਗ ਸਾਹਿਬ ਨੇ ਨੈਤਿਕ ਵਿਕਾਸ ਤੇ ਕੰਮ ਕੀਤਾ। ਇਹਨਾਂ ਨੇ ਕਿਹੜਾ ਸਿਧਾਂਤ ਦਿੱਤਾ ਸੀ ਜੀ? ਨੈਤਿਕ ਵਿਕਾਸ ਦਾ ਸਿਧਾਂਤ ਦਿੱਤਾ ਸੀ। ਠੀਕ ਹੈ ਜੀ। ਨੈਕਸਟ ਅੱਗੇ, ਕੋਲਬਰਗ ਕਿਸ ਦੇਸ਼ ਦਾ ਰਹਿਣ ਵਾਲਾ ਸੀ? ਤਾਂ ਇੱਕ ਇਹ ਚੀਜ਼ ਜ਼ਰੂਰ ਆਉਂਦੀ ਹੁੰਦੀ ਹੈ ਵੀ ਕਿਹੜਾ ਸਾਈਕੋਲੋਜਿਸਟ ਕਿਸ ਦੇਸ਼ ਦਾ ਸਿਟੀਜ਼ਨ ਰਿਹਾ। ਕੋਲਬਰਗ ਅਮਰੀਕਾ ਦੇ ਰਹਿਣ ਵਾਲੇ ਸੀ। ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ ਯਾਰ, ਬੁੱਕਸ ਦਾ ਨਾਮ ਤਾਂ ਨਾ ਜੀ ਬਹੁਤ ਇੰਪੋਰਟੈਂਟ ਹੈ। ਕਹਿੰਦਾ ਜੀ ਹੇਠ ਲਿਖਿਆ ਵਿੱਚੋਂ ਕੋਹਲਬਰਗ ਸਾਹਿਬ ਦੀਆਂ ਕਿਤਾਬਾਂ ਦੇ ਨਾਮ ਦੱਸਣੇ ਆ ਜੀ, ਤੇ ਕੋਹਲਬਰਗ ਸਾਹਿਬ ਦੀਆਂ ਕਿਤਾਬਾਂ ਦੇ ਨਾਮ ਹੈ ਜੀ, ਪਹਿਲੀ ਕਿਤਾਬ ਤੇ ਦੂਸਰੀ ਕਿਤਾਬ। ਕਹਿੰਦਾ ਜੀ The Meaning Measurement of the Moral Development, Child Psychology and the Childhood Education। ਆਹ ਪੁਸਤਕ ਜਿਹੜੀ ਹੈਗੀ ਹੈ, ਇਹ ਹੈਗੀ ਹੈ ਜੀ ਵਾਈਗੋਸਕੀ ਸਾਹਿਬ ਦੀ। ਕੀ ਨਾਮ ਹੈ ਇਹਦਾ? ਸਾਈਕੋਲੋਜੀਕਲ ਸਾਈਕੋਲੋਜੀ ਆਫ ਆਰਟ। ਇਹ ਤਾਂ ਵਾਈਗੋਸਕੀ ਸਾਹਿਬ ਦੀ ਹੈ।
ਸਿੱਖ ਸਾਈਕੋਲੋਜੀਕਲ ਸਟੱਡੀ ਇਹ ਜੀਨ ਪਿਆਜੇ ਸਾਹਿਬ ਦੀ ਹੈ। ਠੀਕ ਹੈ ਜੀ, ਇਹ ਨਾਮ ਨੋਟ ਕਰ ਲਓ। ਪ੍ਰਸ਼ਨ ਨੰਬਰ ਛੱਬੀ, ਸਿੱਖਣ ਦੇ ਸਿਧਾਂਤ ਥੋਰਨਡਾਈਕ ਦੇ ਸਿਧਾਂਤ, ਸਿੱਖਣ ਦੇ ਸਿਧਾਂਤ ਚ ਥੋਰਨਡਾਈਕ ਦੇ ਸਿਧਾਂਤ ਦਾ ਕੀ ਨਾਮ? ਦੇਖੋ, ਲਰਨਿੰਗ ਦੀ ਥਿਊਰੀ ਹੈ ਜੀ। ਥੋਰਨਡਾਈਕ ਨੇ ਕਿਹੜੀ ਥਿਊਰੀ ਦਿੱਤੀ ਹੈ ਲਰਨਿੰਗ ਦੇ ਵਿੱਚ? ਆਪਾਂ ਉੱਤੇ ਪੜ੍ਹ ਕੇ ਆਏ ਹਾਂ ਜੀ, ਭੁੱਲ ਤੇ ਯਤਨ ਦਾ ਸਿਧਾਂਤ। ਨੈਕਸਟ ਆਓ ਜੀ, ਸਿੱਖਣਾ ਪ੍ਰਭਾਵੀ ਹੋ ਜਾਂਦਾ ਹੈ ਕਿਉਂਕਿ, ਆਨਸਰ ਕੀ ਬਣਦਾ ਜੀ? ਸਿੱਖਣਾ ਪ੍ਰਭਾਵੀ ਕਦੋਂ ਹੋ ਜਾਂਦਾ ਹੈ? ਕਹਿੰਦਾ ਜੀ ਜਮਾਤ ਦੇ ਕਮਰੇ 'ਚ ਹਦਾਇਤਾਂ ਦੇ ਪ੍ਰਯੋਗ ਲਿਆਉਣ 'ਚ। ਦੇਖੋ ਜੀ ਅੱਗੇ, ਜਮਾਤ ਦੇ ਕਮਰੇ ਵਿੱਚ ਸਿੱਖਣ ਨਿਰਦੇਸ਼ਨ ਵਿਧੀਆਂ ਦੇ ਪ੍ਰਯੋਗ ਵਿੱਚ, ਸਿੱਖਣ ਵਿਧੀ ਨੂੰ ਰੂਪ ਵਿੱਚ ਕੰਮ ਵਿੱਚ ਲਿਆਉਣਾ, ਸਾਡੇ ਪ੍ਰਤੱਖ, ਆਹਾ ਜੀ ਇਹਦਾ ਆਨਸਰ, ਪ੍ਰਤੱਖ ਰੂਪ ਦੇ ਵਿੱਚ ਕੰਮ ਲਿਆਉਣਾ, ਵਿਦਿਆਰਥੀ ਹਦਾਇਤਾਂ ਕੇਂਦਰ ਤੇ ਅੰਤਰ ਕਿਰਿਆ ਦਾ ਉਪਯੋਗ ਕੀਤਾ ਜਾਵੇ। ਨਹੀਂ ਜੀ, ਪ੍ਰਤੱਖ ਰੂਪ ਦੇ ਵਿੱਚ ਜਿੰਨੀਆਂ ਵੀ ਸਿੱਖਣ ਦੀਆਂ ਵਿਧੀਆਂ ਉਹਦੇ ਨਾਲ ਅਸੀਂ ਪ੍ਰਤੱਖ ਕਿਵੇਂ ਰੂਪ ਦੇ ਵਿੱਚ ਲਿਆਉਂਦੇ ਹਾਂ। ਨੈਕਸਟ ਆ ਗਿਆ ਜੀ ਸਾਡਾ ਕੁਐਸਚਨ ਅਠਾਈ ਨੰਬਰ ਕੁਐਸਚਨ, ਸਿਰਜਣਾਤਮਕਤਾ ਦੀ ਵਿਸ਼ੇਸ਼ਤਾ ਹੁੰਦੀ ਹੈ। ਸਿਰਜਣਾਤਮਕਤਾ ਦੀ ਵਿਸ਼ੇਸ਼ਤਾ ਕੀ ਹੁੰਦੀ ਹੈ ਜੀ? ਤਾਂ ਉਹ ਮੌਲਿਕਤਾ ਦੇ ਆਧਾਰ ਤੇ ਵੀ ਹੁੰਦੀ ਹੈ ਜੀ, ਉਹ ਸਾਡਾ ਜਿਹੜਾ ਹੈਗਾ ਪ੍ਰਵਣਸ਼ੀਲ ਵੀ ਹੁੰਦਾ ਜੀ ਤੇ ਲਚਕੀਲਾਪਣ ਵੀ ਹੁੰਦਾ ਜੀ। ਤੇ ਆਨਸਰ ਆ ਗਿਆ ਜੀ ਆਲ ਆਫ these. Answer ਕੀ ਹੈ ਜੀ? All of these. ਉਨੱਤੀ ਨੰਬਰ ਪ੍ਰਸ਼ਨ ਆ ਗਿਆ ਜੀ, ਤੁਹਾਡੇ ਦੁਆਰਾ ਪੁੱਛੇ ਗਏ ਪ੍ਰਸ਼ਨ ਦਾ ਉੱਤਰ ਵਿਦਿਆਰਥੀ ਗਲਤ ਦਿੰਦਾ ਹੈ ਤਾਂ ਤੁਸੀਂ ਕੀ ਕਰੋਗੇ, ਕਿਵੇਂ ਕਰੋਗੇ? ਕਹਿੰਦਾ ਜੀ ਦੂਸਰਾ ਪ੍ਰਸ਼ਨ ਪੁੱਛਾਂਗੇ ਜਿਸ ਦੇ ਨਾਲ ਵਿਦਿਆਰਥੀ ਖੁਦ ਮਹਿਸੂਸ ਕਰੇ ਕਿ ਉਸ ਦਾ ਉੱਤਰ ਗਲਤ ਸੀ। ਉਸ ਨੂੰ ਦੱਸੋਗੇ ਕਿ ਉਸ ਦਾ ਉੱਤਰ ਕਿਉਂ ਗਲਤ ਹੈ। ਕਿਸੇ ਦੂਜੇ ਵਿਦਿਆਰਥੀ ਨੂੰ ਉੱਤਰ ਦੇਣ ਲਈ ਕਹੋਗੇ, ਸਹੀ ਉੱਤਰ ਦੱਸੋਗੇ। ਵੀ ਅਸੀਂ ਉਹਨੂੰ ਸੈਕਿੰਡ ਕੁਐਸਚਨ ਪੁੱਛਾਂਗੇ ਜਿਹਦੇ ਵਿੱਚ ਉਹਨੂੰ ਖੁਦ ਨੂੰ ਫੀਲ ਹੋਵੇ ਵੀ ਮੈਂ ਜਿਹੜਾ ਪਹਿਲਾ ਆਨਸਰ ਦਿੱਤਾ ਸੀ ਉਹ ਇਸ ਕਰਕੇ ਗਲਤ ਦਿੱਤਾ, ਆਨਸਰ ਤਾਂ ਆਹ ਬਣਦਾ। ਲਾਸਟ ਕੁਐਸਚਨ ਆ ਗਿਆ ਜੀ, ਸਿੱਖਣ ਦੇ ਚਿੰਨ੍ਹ। ਮਤਲਬ ਕਿ ਜਿਹੜੀ ਸਾਡੇ ਕੋਲ ਥਿਊਰੀ ਹੈ ਸਾਈਨ ਥਿਊਰੀ, ਇਹਨੂੰ ਬੋਲਦੇ ਚਿੰਨ੍ਹ ਸਿੱਖਣਾ, ਸਾਈਨ ਥਿਊਰੀ। ਸਾਈਨ ਥਿਊਰੀ ਕਿਸ ਨੇ ਦਿੱਤੀ ਸੀਗੀ? ਹੁਣ ਇੱਕ ਚੀਜ਼ ਦਿਮਾਗ 'ਚ ਰੱਖਿਓ ਜੀ ਵੀ ਇੱਕ ਲੰਮਾ ਬੰਦਾ ਖੜਾ ਹੈ, ਠੀਕ ਹੈ, ਲੰਮਾ ਬੰਦਾ, ਤੇ ਇਹਦੇ ਨਾਲ ਗੱਲ ਕਰ ਰਿਹਾ ਛੋਟੇ ਬੰਦੇ ਨਾਲ, ਜਿਹਦੀ ਹਾਈਟ ਛੋਟੀ ਹੈ, ਮੰਨ ਲਓ ਇਹਦੇ ਨਾਲ ਗੱਲ ਕਰ, ਇਹਦੀ ਤੇ ਇਹਦੀ ਤੇ ਆਵਾਜ਼ 'ਚ ਥੋੜਾ ਜਿਹਾ ਫਰਕ ਹੈ, ਪਹੁੰਚ ਨਹੀਂ ਰਹੀ, ਤਾਂ ਇਹ ਹੱਥ ਦੇ ਇਸ਼ਾਰੇ ਨਾਲ ਚਿੰਨ੍ਹ ਬਣਾ ਬਣਾ ਕੇ ਇਹਨੂੰ ਟਰਾਂਸਫਰ ਕਰ ਰਿਹਾ ਵੀ ਮੈਨੂੰ ਆਹ ਚੀਜ਼ ਚਾਹੀਦੀ ਆ, ਆਹ ਦੱਸ, ਆਹ ਦੱਸ। ਤਾਂ ਆਪਾਂ ਮੰਨ ਲਈਏ ਵੀ ਟਾਲ ਮੈਨ, ਆਹ ਕੌਣ ਹੈ ਜੀ? ਲੰਮਾ ਬੰਦਾ। ਇਹਨੇ ਜੀ ਸਿਧਾਂਤ ਦੇਤਾ ਸਾਨੂੰ ਚਿੰਨ੍ਹ ਸਿੱਖਣ ਦਾ। ਕਿਹਨੇ ਦੇਤਾ? ਟਾਲ ਮੈਨ ਨੇ। ਦੇਖੋ ਕੁਛ ਚੀਜ਼ਾਂ ਐਵੇਂ ਹੀ ਆਪਾਂ ਨਿੱਕੀ ਜਿਹੀ ਕਹਾਣੀ ਬਣਾ ਕੇ ਯਾਦ ਕਰ ਲਈਏ, ਕੁਛ ਕਿਵੇਂ ਮਰਜ਼ੀ ਯਾਦ ਕਰ ਲਈਏ, ਆਪਾਂ ਯਾਦ ਕਰਕੇ ਲੈ ਜਾਣੀਆਂ ਪੇਪਰ ਤੱਕ, ਟਾਰਗੇਟ ਤਾਂ ਆਪਣਾ ਪੇਪਰ ਤੱਕ ਲੈ ਜਾਣਾ ਹੈ। ਠੀਕ ਹੈ ਜੀ। ਲੋ ਮਿੱਤਰ ਪਿਆਰਿਓ, ਆਪਾਂ ਕੀਤੇ ਤੀਹ ਕੁਐਸਚਨ।
ਕਮੈਂਟ ਦੇ ਵਿੱਚ ਸ਼ੇਅਰ ਕਰ ਦਿਓ ਜੀ, ਤੀਹ ਬਟਾ ਤੀਹ ਕਿੰਨੇ ਵਿਦਿਆਰਥੀਆਂ ਦੇ ਆਏ। ਠੀਕ ਹੈ ਜੀ। ਸੋ ਵੀਡੀਓ ਚੰਗਾ ਲੱਗਿਆ, ਚੈਨਲ ਨੂੰ ਹੁਣ ਸਬਸਕ੍ਰਾਈਬ ਕਰੋ, ਹੁਣ ਵੀਡੀਓ ਨੂੰ ਸ਼ੇਅਰ ਕਰੋ, ਹੁਣ ਇਹਨੂੰ ਲਾਈਕ ਕਰੋ। ਧੰਨਵਾਦ ਜੀ, ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Welcome, ਨਾਲ ਬਣੇ ਰਹਿਣ ਲਈ ਸ਼ੁਕਰੀਆ।